ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਅਸੀਂ ਲੰਬੇ ਸਮੇਂ ਤੋਂ ਯਾਤਰਾਵਾਂ ਵੀ ਕੀਤੀਆਂ ਤੇ ਰੁੱਖਾਂ ਨਾਲ ਗੁਰੂਆਂ ਦੀ ਸਾਂਝ ਬਾਰੇ ਗੱਲ ਕੀਤੀ ਤੇ ਦਸਵੇਂ ਪਾਤਸ਼ਾਹ ਦਾ ਮਾਰਗ ਅਸੀਂ ਭਾਸ਼ਾ ਵਿਭਾਗ ਨੇ ਨਕਸ਼ਾ ਪਬਲਿਸ਼ ਕੀਤਾ। ਉਹ ਜਦੋਂ ਅਸੀਂ ਦਸਵੇਂ ਪਾਤਸ਼ਾਹ ਦਾ ਮਾਰਗ ਕਵਰ ਕਰਦੇ ਹੋਏ ਬਹਿਬਲ ਕਲਾਂ ਪਹੁੰਚਦੇ ਹਾਂ, ਦਸਵੇਂ ਪਾਤਸ਼ਾਹ ਦਾ ਸਥਾਨ ਆ, ਇੱਥੇ ਗੁਰੂ ਘਰ ਬਣਿਆ ਹੋਇਆ, ਤਾਂ ਉੱਥੇ ਸੁੱਕੀਆਂ ਪੀਲਾਂ ਤੇ ਜੰਡ ਦਾ ਜ਼ਿਕਰ ਆਉਂਦਾ ਹੈਗਾ। ਜਦੋਂ ਗੁਰੂ ਪਾਤਸ਼ਾਹ ਤੇ ਪਹੁੰਚੇ ਉਸ ਸਮੇਂ ਅਕਾਲ ਪਿਆ ਹੋਇਆ ਸੀਗਾ। ਉੱਥੇ ਮੌਖਿਕ ਇਤਿਹਾਸ ਲਿਖਿਆ ਹੋਇਆ ਸਾਡੇ ਬੋਰਡ ਲਾ ਕੇ ਵੀ। ਤਾਂ ਇਸ ਜਗ੍ਹਾ ਤੇ ਅ, ਮਤਲਬ ਲੰਗਰ ਇੱਕ ਜਗ੍ਹਾ ਤੇ ਨਹੀਂ ਬਣਦਾ ਸੀਗਾ ਤੇ ਗੁਰੂ ਜੀ ਵਾਸਤੇ ਉਹਨਾਂ ਨੇ ਰਸਦ ਦੇ ਦਿੱਤੀ ਤੇ ਬਾਕੀ ਅ, ਸਿੰਘਾਂ ਨੂੰ ਗੁਰੂ ਪਾਤਸ਼ਾਹ ਨੇ ਕਿਹਾ ਵੀ ਪ੍ਰੇਮੀਆਂ ਨੇ ਜਾ ਕੇ ਘਰ ਘਰ ਜਾ ਕੇ ਛਕ ਕੇ ਆਓ ਖਾਣਾ। ਤਾਂ ਸਾਰਿਆਂ ਨੇ ਅ, ਜਿਹੜੇ ਸਿੰਘ ਸੀ ਉਹ ਪ੍ਰੇਮੀਆਂ ਨਾਲ ਚਲੇ ਗਏ। ਤਾਂ ਗੁਰੂ ਪਾਤਸ਼ਾਹ ਨੇ ਪੁੱਛਿਆ ਵੀ ਤੁਸੀਂ ਕੀ ਖਾਧਾ? ਸਾਰਿਆਂ ਨੇ ਦੱਸਿਆ ਵੀ ਅਸੀਂ ਕੁਛ ਖਾਧਾ, ਕਿਸੇ ਕੁਛ ਖਾਧਾ, ਕਿਸੇ ਨੇ ਕਿਹਾ। ਤਾਂ ਗੱਜਾ ਸਿੰਘ ਤੇ ਮਲਾਗਰ ਸਿੰਘ ਨੇ ਕਿਹਾ ਅਸੀਂ ਉਹ ਪਦਾਰਥ ਛਕਿਆ ਗੁਰੂ ਪਾਤਸ਼ਾਹ ਜੋ ਕਦੇ ਵੀ ਜ਼ਿੰਦਗੀ 'ਚ ਛਕਿਆ ਨਹੀਂ ਸੀਗਾ। ਤਾਂ ਗੁਰੂ ਪਾਤਸ਼ਾਹ ਨੇ ਪੁੱਛਿਆ ਛਕਾਉਣ ਵਾਲੇ ਨੂੰ ਵੀ ਇਹੋ ਜਿਹਾ ਕੀ ਪਦਾਰਥ ਖਵਾਇਆ ਤੂੰ? ਉਹ ਕਹਿੰਦਾ ਵੀ ਮੇਰੇ ਕੋਲ ਤਾਂ ਸੁੱਕੀਆਂ ਪੀਲਾਂ ਸੀਗੀਆਂ ਤੇ ਜੰਡ ਦੀਆਂ ਫਲੀਆਂ ਸਨ ਤੇ ਉਹਨੂੰ ਭਿਉਂ ਕੇ ਸਿੰਘਾਂ ਨੂੰ ਛਕਾ ਦਿੱਤਾ। ਤਾਂ ਇਹ ਸੁਣ ਕੇ ਗੁਰੂ ਪਾਤਸ਼ਾਹ ਬੜੇ ਹੈਰਾਨ ਹੋਏ ਵੀ ਮਤਲਬ ਕਹਿੰਦਾ ਇਹ ਜਿਹੜਾ ਉਹਨਾਂ ਨੇ ਜਿਹੜਾ ਪਦਾਰਥ ਖਾਧਾ। ਤਾਂ ਇਹ ਜਿਹੜਾ ਜ਼ਿਕਰ ਸਾਡਾ ਇਹ ਪੀਲਾਂ ਦਾ ਤੇ ਜੰਡ ਦੀਆਂ ਸੁੱਕੀਆਂ ਫਲੀਆਂ ਦਾ ਇੱਥੇ ਆਉਂਦਾ ਹੈ ਗੁਰੂ ਘਰ ਵਿੱਚ, ਦਰਸਾਉਂਦਾ ਹੈਗਾ ਵੀ ਜਦੋਂ ਔਖਾ ਸਮਾਂ ਸੀ, ਕਾਲ ਪੈ ਜਾਂਦੇ ਸੀ, ਇਹਨਾਂ ਦੇ ਫਲਾਂ ਨੂੰ, ਇਹਨਾਂ ਦੀਆਂ ਫਲੀਆਂ ਨੂੰ ਖਾਧਾ ਜਾਂਦਾ ਸੀਗਾ। ਜੇ ਜੰਡ ਦੇ ਸੱਕ ਨੂੰ ਅਠਾਰਾਂ ਸੌ ਉਣਹੱਤਰ ਸੱਕ ਨੂੰ ਆਟੇ ਵਿੱਚ ਮਿਲਾ ਕੇ ਵੀ ਖਾਧਾ ਗਿਆ। ਇਹ ਇਹ ਜਿਹੜੀ ਸਾਡੀ ਨਿਊਟ੍ਰੀਸ਼ਨ ਨੂੰ ਪੂਰਾ ਕੀਤਾ ਜੰਡ ਦੇ ਰੁੱਖ ਨੇ।